ਕਰ ਰਿਹਾ ਕਿ ਚੌਧਰੀ ਨੰਦ ਲਾਲ ਜੀ ਦੇ ਜਾਣ ਤੋਂ ਬਾਅਦ ਸਾਡੀ ਚੋਣ ਹੋਣੀ ਆ ਤੇ ਸਵਰਗਾਂ ਵਿੱਚ ਬੈਠੇ ਉਹ ਦੇਖ ਰਹੇ ਹੋਣੇ। ਬਲਾਚੌਰ ਵਾਲੇ, ਅੱਜ ਤੁਸੀਂ ਕਮਾਲ ਕਰਤੀ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਕਾਠਗੜ੍ਹ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਸਮਰਥਕਾਂ ਦੇ ਨਾਲ ਟਰੈਕਟਰਾਂ, ਜੀਪਾਂ ਅਤੇ ਮੋਟਰਸਾਈਕਲਾਂ ਦੇ ਇੱਕ ਵੱਡੇ ਕਾਫਲੇ ਨਾਲ ਰੋਡ ਸ਼ੋਅ ਕੱਢਿਆ, ਜੋ ਬਲਾਚੌਰ ਦੇ ਵੱਖ-ਵੱਖ ਸ਼ਹਿਰਾਂ, ਕਸਬਿਆਂ 'ਚੋਂ ਹੁੰਦਾ ਹੋਇਆ ਗੜ੍ਹਸ਼ੰਕਰ ਦੇ ਲਈ ਰਵਾਨਾ ਹੋਇਆ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਆਰਪੀ ਦੇ ਘਰ ਜਾ ਕੇ ਉਹਨਾਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਾਇਆ। ਇਸ ਰੋਡ ਸ਼ੋਅ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਕੀ ਕਿਹਾ ਸੁਖਬੀਰ ਸਿੰਘ ਬਾਦਲ ਨੇ, ਆਓ ਸੁਣਾਉਂਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਅੱਜ
ਆ ਬਸ ਕਰੋ ਜਰਾ, ਬਸ।
ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਆਰਪੀ ਸਿੰਘ ਜੀ ਜੋ ਆ ਜਿਹੜੇ ਇਲਾਕਾ ਹੈ ਰੋਪੜ ਦਾ, ਗੜ੍ਹਸ਼ੰਕਰ ਦਾ, ਬਲਾਚੌਰ, ਨਵਾਂ ਸ਼ਹਿਰ 'ਚ ਬਹੁਤ ਪਪੂਲਰ ਇੱਕ ਲੀਡਰ, ਜਿਨ੍ਹਾਂ ਨੇ ਕਾਂਗਰਸ ਪਾਰਟੀ 'ਚ ਕਾਫੀ ਸਾਲਾਂ ਤੋਂ ਸੇਵਾ ਕੀਤੀ। ਪਹਿਲੇ ਮੇਰੇ ਪਿਤਾ ਬਾਦਲ ਸਾਹਿਬ ਨਾਲ ਇਹਨਾਂ ਦਾ ਦਿਲੋਂ ਬੜਾ ਪਿਆਰ ਰਿਹਾ ਤੇ ਉਹਦੇ ਬਾਅਦ ਅ, ਕਾਂਗਰਸ ਦੇ ਵਿੱਚ ਰਹੇ ਤੇ ਸਾਨੂੰ ਬੜੀ ਅ, ਖੁਸ਼ੀ ਹੈ ਕਿ ਅੱਜ ਉਹ ਵਾਪਸ ਆਪਣੇ ਘਰ ਜਿੱਥੋਂ ਸ਼ੁਰੂ ਕੀਤਾ ਸੀ ਉਹ ਵਾਪਸ ਆਏ ਹੈ ਤੇ ਇਹਨਾਂ ਨੂੰ ਪੂਰਾ ਜੀ ਆਇਆਂ ਕਹਿੰਦਾ, ਇਹਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦਾ ਤੇ ਸਾਰੀ ਨੂੰ ਵਿਸ਼ਵਾਸ ਦਵਾਉਂਦਾ ਟੀਮ ਨੂੰ ਕਿ ਪਰਿਵਾ- ਪਰਿਵਾਰ ਵਾਂਗੂ ਅਸੀਂ ਰੱਖਾਂਗੇ ਤੇ ਪਰਿਵਾਰ ਦਾ ਹਿੱਸਾ ਬਣ ਕੇ ਆ ਹੁਣ ਅਕਾਲੀ ਦਲ ਨੂੰ ਤਗੜਾ ਕਰਾਂਗੇ।
ਜਿਹੜਾ ਇੱਕ ਵੱਡਾ ਹੁਲਾਰਾ ਮਿਲ ਗਿਆ
ਬਹੁਤ ਬਹੁਤ ਵੱਡਾ। ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਕਿਵੇਂ punjab ਦੇ ਵਿੱਚ ਜਿੱਥੇ ਵੀ ਯਾਤਰਾ ਜਾ ਰਹੀ ਹੈ ਉੱਥੇ ਇੱਕ ਤੂਫਾਨ ਖੜਾ ਹੋ ਰਿਹਾ, ਲੋਕੀ ਇਕੱਠੇ ਹੋ ਰਹੇ, ਦੁਕਾਨਾਂ ਤੋਂ ਨਿਕਲ ਕੇ, ਘਰਾਂ ਤੋਂ ਨਿਕਲ ਕੇ ਸਵਾਗਤ ਕਰ ਰਿਹਾ। ਕਿਉਂ? ਉਹਨਾਂ ਨੇ ਦੇਖਿਆ ਕਿ ਪਿਛਲੇ ਤਿੰਨ ਸਾਲਾਂ ਦੇ ਅੰਦਰ ਝਾੜੂ ਵਾਲਿਆਂ ਨੇ punjab ਬਰਬਾਦ ਕਰ ਦਿੱਤਾ। ਇੱਕ ਐਜਾ ਸ਼ਰਾਬੀ ਨਸ਼ੇੜੀ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ ਜਿਹਨੇ punjab ਦੇ ਵਾਸਤੇ ਕਰਨਾ ਕੀ ਸੀ, ਉਹ ਆਪਣੇ ਕਰੋੜਾਂ ਰੁਪਏ ਖਰਚ ਕੇ ਕੇਜਰੀਵਾਲ ਨੂੰ ਤਗੜਾ ਕਰਨ ਵਾਸਤੇ ਪੂਰੇ ਦੇਸ਼ ਵਿੱਚ punjab ਦਾ ਖਜ਼ਾਨਾ ਹੋਈ ਜਾਂਦਾ। ਹੁਣ ਵੀ ਮੈਂ ਕਹਿਣਾ ਚਾਹੁੰਦਾ ਹੈ ਤੇ ਇਹਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ, ਭਗਵੰਤ ਮਾਨ ਨੇ ਜਿੰਨੇ ਆਪਣੇ ਰੀਅਲ ਅਸਟੇਟ ਤੇ ਬਿਲਡਰ ਹੈ ਉਹਨਾਂ ਤੋਂ ਪੰਜ ਪੰਜ ਕਰੋੜ ਰੁਪਈਆ ਮੰਗਿਆ ਇਸ ਇਲੈਕਸ਼ਨ ਵਾਸਤੇ। ਤੁਸੀਂ ਦੇਖ ਲਓ, ਤਕਰੀਬਨ ਇਹਨਾਂ ਨੇ ਸੌ ਡੇਢ ਸੌ ਬੰਦੇ ਦੀ ਲਿਸਟ ਬਣਾ ਕੇ ਆਹ ਇਹਨਾਂ ਨੇ ਕਰਾਈ ਹੈ। ਆ ਮੈਨੂੰ ਲੱਗਦਾ ਦੋ ਤਿੰਨ ਸੌ ਕਰੋੜ ਰੁਪਈਆ ਇਕੱਠਾ ਐਕਸਟੋਰਸ਼ਨ ਕਰ ਰਹੇ ਹੈ।
Punjab ਦੇ ਰੀਅਲ ਸਟੇਟ ਤੇ ਬਿਲਡਰ ਲੌਬੀ ਤੋਂ ਐਕਸਟੋਰਸ਼ਨ ਤੇ ਲੱਗੇ ਹੈ। ਉਹਨਾਂ ਨੂੰ ਕਿਹਾ ਜੇ ਤੁਸੀਂ ਪੈਸਾ ਨਹੀਂ ਦੋਗੇ ਪੰਜ ਕਰੋੜ ਰੁਪਇਆ ਮੈਨੂੰ, ਤੇ ਨਹੀਂ ਤਾਂ ਫਿਰ ਮੈਂ ਤੁਹਾਡੇ ਸਾਰੇ ਲਾਇਸੈਂਸ ਕੈਂਸਲ ਕਰੂੰਗਾ, ਵਿਜੀਲੈਂਸ ਇਨਕੁਆਇਰੀ ਕਰੂੰਗਾ। ਆਹ ਜਿਹੜੀ ਪਾਰਟੀ ਹੈ ਐਕਸਟੋਰਸ਼ਨਿਸਟ ਹੈ, ਆਹ ਤਾਂ ਇੱਥੇ ਲੁੱਟਣ ਵਾਸਤੇ ਆਈ ਹੈ। ਤੇ ਪਿਛਲੇ ਤਿੰਨ ਸਾਲਾਂ 'ਚ ਸਣੇ ਉਹਦੀ ਧਰਮ ਪਤਨੀ ਤੋਂ ਲੈ ਕੇ ਸਾਰਾ ਪਰਿਵਾਰ ਇੱਕੋ ਹੀ ਮਿਸ਼ਨ ਤੇ ਆ ਕਿ ਪੈਸੇ ਇਕੱਠੇ ਕਰ ਲਓ, ਪੈਸੇ ਇਕੱਠੇ ਕਰ ਲਓ। ਸੋ ਜਿਹੜਾ ਮੁੱਖ ਮੰਤਰੀ ਆਪ ਹੀ ਆਪਣੇ ਘਰ ਨੂੰ ਲੁੱਟਣ ਲੱਗ ਜੇ, ਉਹ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਮੈਂ ਇੱਕ ਵਾਰ ਇੱਕ ਵਾਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਆਪਾਂ punjab ਬੁਲਾਈਏ, ਤਾਂ ਹੀ punjab ਅੱਗੇ ਵਧੂਗਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਉਲਟਾ ਤੁਹਾਡੇ ਤੇ ਦੋਸ਼ ਲਾਉਂਦੇ ਰਹੇ ਆ ਜੀ।
ਹਾਂਜੀ
ਸਰ, ਕਾਂਗਰਸ ਤੋਂ ਬਾਅਦ ਹੁਣ ਅਕਾਲੀ ਦਲ ਵਾਲੇ ਲੀਡਰਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੁੰਦਾ ਦੇਖਿਆ ਜਾ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਜੀ? ਕਈ ਪਾਰਟੀ ਅੰਮ੍ਰਿਤਸਰ ਤੋਂ ਵੀ ਹੋਏ।
ਸੀ ਮੈਂ ਇੱਕ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਦੇਖੋ ਆ ਜਿਹੜਾ ਮੌਸਮ ਹੈ ਨਾ, ਇੱਥੇ ਜਿਹੜੇ ਫਿਕਲ ਮਾਈਂਡਡ, ਜਿਹੜੇ ਜੜ੍ਹਾਂ ਮਜ਼ਬੂਤ ਨਹੀਂ ਜਿਨ੍ਹਾਂ ਦੀਆਂ, ਉਹ ਉੜਦੇ ਫਿਰਦੇ ਰਹਿੰਦੇ ਹੁੰਦੇ ਆ। ਜਿਨ੍ਹਾਂ ਦੀ ਜੜ੍ਹਾਂ ਮਜਬੂਰ ਹੈ ਮਜ਼ਬੂਤ ਹੈ, ਜਿਨ੍ਹਾਂ ਦਾ ਕੈਰੈਕਟਰ ਹੈ, ਜਿਨ੍ਹਾਂ ਦੀ ਆਪਣੀ ਪਾਰਟੀ ਪ੍ਰਤੀ ਲਾਇਲਟੀ ਹੈ, ਲੋਕਾਂ ਪ੍ਰਤੀ ਲਾਇਲਟੀ ਹੈ, ਉਹ ਕਿਤੇ ਨਹੀਂ ਬਦਲਦੇ ਹੁੰਦੇ। ਆਹ ਤਾਂ ਜਿਹੜੇ ਫਿਕਲ ਮਾਈਂਡਡ ਬੰਦੇ ਹੀ ਉੜਦੇ ਫਿਰਦੇ ਰਹਿੰਦੇ।
ਸਰ, ਫਿਰ ਐਸਜੀਪੀਸੀ ਇੱਕ ਬਹੁਤ ਵੱਡੀ ਸੰਸਥਾ ਹੈਗੀ ਹੈ ਵਰਲਡ ਵਾਈਡ ਦੀ, ਉਹਦੇ ਉੱਪਰ ਇੱਕ ਐਲੀਗੇਸ਼ਨ ਤੁਹਾਡੀ ਅਹ, ਜਿਹੜੇ ਤੁਹਾਡੇ ਪੁਰਾਣੇ ਸਾਥੀ ਸੀਗੇ ਉਹਨਾਂ ਨੇ ਲਾਇਆ ਸਰ।
ਯਾਰ ਮੈਂ ਉਹਦੇ ਬਾਰੇ ਵਿੱਚ ਜਾਣਾ ਨਹੀਂ ਚਾਹੁੰਦਾ। ਜਿਹੜਾ ਸਿੱਖ ਆਪਣੀ ਕੌਮ ਦੀ ਜਥੇਬੰਦੀ ਉੱਤੇ ਐਲੀਗੇਸ਼ਨ ਲਾਊਗਾ, ਉਹਦੀ ਸਿੱਖੀ ਦੇ ਕੈਰੈਕਟਰ ਤੇ ਉਹਦਾ ਪਤਾ ਲੱਗ ਜਾਂਦਾ ਕਿਹੋ ਜਿਹਾ ਬੰਦਾ ਹੈ।
Thank you. ਤੇਰੇ ਜ਼ੀਰੋ ਦਾ ਫਰਕ ਕਿੰਨਾ ਪਏਗਾ ਸਰ?
ਆਹ ਸੁਣ ਲਓ ਜੀ ਆਪਣਾ।
ਜਿਹੜਾ ਅ, ਭਗਵੰਤ ਮਾਨ ਨੇ ਕਿਹਾ ਕਿ ਤੇਰੇ ਜ਼ੀਰੋ ਮਿਸ਼ਨ ਆਪਾਂ ਕਰਾਂਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਜ਼ੀਰੋ ਦਾ ਫਰਕ
ਨਹੀਂ, ਮਿਸ਼ਨ ਉਹਦਾ ਪੂਰਾ ਹੋ ਜਾਊਗਾ, ਉਹਨਾਂ ਨੂੰ ਜ਼ੀਰੋ ਆ ਜਾਣੀ ਹੈ।
ਉਹ ਜ਼ੀਰੋ।
ਤੇ ਮਾਨ ਸਾਹਿਬ
ਹਾਂਜੀ
ਇੱਕ ਮਿੰਟ ਸੁਣ ਲਓ।
ਆ ਆ ਜਾਓ ਅੱਜ ਅਕਾਲੀ ਦਲ ਜੁਆਇਨ ਕੀਤਾ ਜੀ, ਕਿਵੇਂ ਅ, ਲੱਗ ਰਿਹਾ ਤੁਹਾਨੂੰ ਦੁਬਾਰਾ?
ਹਾਂਜੀ, ਕੁਐਸਚਨ ਤੁਸੀਂ ਕੀ ਦੇਖੋ, ਦੋ ਗੱਲਾਂ ਨੇ। ਸਭ ਤੋਂ ਪਹਿਲਾਂ ਜਿਹੜਾ ਸਾਡਾ ਜੋ ਪਹਿਲੀ ਨਾਰਾਜ਼ਗੀ ਹੈ ਕਾਂਗਰਸ ਨਾਲ ਵੀ ਕਿਉਂ ਹੋਈ, ਅਸੀਂ ਵਾਰ-ਵਾਰ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਸਾਡਾ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਲੋਕ ਸਭਾ ਦੇ ਵਿੱਚ। ਹਰ ਵਾਰ ਸਾਨੂੰ ਬਾਹਰੋਂ ਕੈਂਡੀਡੇਟ ਦਿੰਦੇ ਨੇ। ਮੋਹਾਲੀ ਤੋਂ ਲੈ ਕੇ ਫਗਵਾੜੇ ਤੱਕ ਸਾਡਾ ਹਲਕਾ ਹੈਗਾ। ਕਿਆ ਇਹਨਾਂ ਨੂੰ ਇੱਥੇ ਕੋਈ ਲਾਇਕ ਬੰਦਾ ਜਾਂ ਵਫਾਦਾਰ ਬੰਦਾ ਨਹੀਂ ਮਿਲਿਆ? ਹਮੇਸ਼ਾ ਹੀ ਬਾਹਰੋਂ। ਇਹਨਾਂ ਨੂੰ ਸ਼ਹਿਰਾਂ ਦੇ ਨਾਂ ਨਹੀਂ ਪਤਾ, ਪਿੰਡਾਂ ਦੇ ਨਾਂ ਨਹੀਂ ਪਤਾ। ਪਹਿਲਾਂ ਮਨੀਸ਼ ਤਿਵਾੜੀ ਆਇਆ, ਉਹਨੂੰ ਅਸੀਂ ਚਲੋ ਮੰਨ ਲਈ ਉਹਨਾਂ ਦੀ ਗੱਲ ਕਰਨੀ, ਡਾਕਟਰ ਮਨਮੋਹਨ ਸਿੰਘ ਨੇ ਸਿਫਾਰਸ਼ ਕੀਤੀ ਹੈ। ਉਦੋਂ ਮੈਂ ਵੀ ਐਪਲੀਕੈਂਟ ਸੀਗਾ। ਕੈਪਟਨ ਸਾਹਿਬ ਕਹਿੰਦੇ ਡਾਕਟਰ ਮਨਮੋਹਨ ਸਿੰਘ ਦੀ ਸਿਫਾਰਸ਼ ਹੈ। ਮੈਂ ਕਿਹਾ ਜੀ ਮੰਨ ਲੈਂਦੇ, ਉਹ ਤਾਂ ਇੱਕ ਬਹੁਤ ਹੀ ਜਾਣੀ ਕਿ ਸਾਡੀ ਕੌਮ ਦੀ ਵੀ ਤੇ ਦੇਸ਼ ਦੀ ਵੀ ਵੱਡੀ ਹਸਤੀ ਵਜੋਂ ਉਹਨਾਂ ਨੇ ਰਿਕਮੈਂਡ ਕੀਤਾ, ਠੀਕ ਹੈ। ਇਸ ਵਾਰ ਫੇਰ ਹੁਣ ਸਿੰਗਲਾ ਸੰਗਰੂਰ ਤੋਂ ਲਿਆ ਕੇ ਸਾਡੇ ਤੇ ਥੋਪ ਦਿੱਤਾ। ਉਹਨਾਂ ਨੂੰ ਕਿਸੇ ਬੰਦੇ ਦਾ ਨਹੀਂ ਪਤਾ, ਕਿਸੇ ਪਿੰਡ ਦਾ ਨਹੀਂ ਪਤਾ। ਮਤਲਬ ਇਹ ਬੇਇਨਸਾਫੀ ਹੈ ਸਾਡੇ ਇਲਾਕੇ ਨਾਲ। ਅਸੀਂ ਇਹ ਵੀ ਉਹਨਾਂ ਨੂੰ ਕਿਹਾ ਸੀਗਾ ਵੀ ਖਾਸ ਕਰਕੇ ਸਾਡੇ ਇੱਥੇ ਓ ਬੀ ਸੀ ਵਰਗ ਬਹੁਤ ਹੈਗਾ, ਗੁੱਜਰ ਬਰਾਦਰੀ ਹੈ, ਸੈਣੀ ਬਰਾਦਰੀ ਹੈ, ਲੋਹਾਰ, ਤਰਖਾਣ, ਹੋਰ ਚੋਰ, ਬਾਕੀ ਜਿਹੜੀਆਂ ਕਮੀਆਂ ਨਾਲ ਕਲਾਸਾਂ ਨੇ, ਉਹਨਾਂ ਦੀ ਆਬਾਦੀ ਸਭ ਤੋਂ ਵੱਧ ਇੱਥੇ। ਅਸੀਂ ਇਹ ਵੀ ਇੱਕ ਵਾਰੀ ਪਿਛਲੀ ਵਾਰ ਇਹਨਾਂ ਨੂੰ ਕਿਹਾ ਸੀ, ਉਦੋਂ ਜਾਖੜ ਸੀ ਇਹਦਾ ਪ੍ਰਧਾਨ ਪੀਪੀਸੀ ਦਾ, ਤੇ ਉੱਥੇ ਵੀ ਅਸੀਂ ਕਿਹਾ, ਚੰਨੀ ਹੁਣੀ ਮੇਰੇ ਨਾਲ ਸੀ ਸੈਣੀ ਬਰਾਦਰੀ ਦੇ ਸਾਰੇ, ਉਦੋਂ ਵੀ ਸਾਨੂੰ ਇਗਨੋਰ ਕਰਤਾ। ਅਸੀਂ ਥੱਕ ਗਏ ਨਾ ਤੋਂ ਅਸੀਂ ਕਿਹਾ ਵੀ ਠੀਕ ਹੈ, ਜੇ ਤੁਸੀਂ ਸਾਨੂੰ ਇਗਨੋਰ ਕਰਦੇ, ਅਸੀਂ ਤੁਹਾਨੂੰ ਇਗਨੋਰ ਕਰਦੇ। ਦੂਸਰੀ ਗੱਲ, ਬਾਦਲ ਸਾਹਿਬ ਨਾਲ ਮੈਂ ਪਹਿਲਾਂ ਮਿਲਿਆ, ਵੱਡੇ ਬਾਦਲ ਸਾਹਿਬ ਨਾਲ। ਮੇਰੇ ਕੋਲ ਅੱਜ ਵੀ ਉਹਨਾਂ ਦਾ ਇੱਕ ਨਿਸ਼ਾਨੀ ਮੈਨੂੰ ਯਾਦ ਆ ਗਈ। ਕਹਿੰਦੇ ਹੋ ਸਤਾਨਵੇਂ ਦੇ ਵਿੱਚ ਅਸੀਂ ਗੁੱਜਰ ਭਵਨ ਇਹਨਾਂ ਦੀ ਗੁੱਜਰ ਮਿਲਣੀ ਕਰਾਈ ਸੀ। ਆ ਮੇਰੀ ਫੋਟੋ ਦੇ ਨਾਲ ਹੈ ਜੀ, ਇੱਕ ਮੇਰੇ ਬ੍ਰਦਰ ਹੈ।
ਸਾਨੂੰ ਬੜਾ ਮਤਲਬ ਦੇਖ ਕੇ ਇਮੋਸ਼ਨਲ ਹੋ ਜਾਈਦਾ। ਤੋ ਗੁੱਜਰ ਬਰਾਦਰੀ ਨਾਲ ਮਿਲਣੀ ਹੋਈ। ਉਸ ਤੋਂ ਬਾਅਦ ਚਾਰ ਵਾਰੀ ਐਮਐਲਏ ਅਸੀਂ ਇੱਥੋਂ ਦਿੱਤਾ ਚੌਧਰੀ ਨੰਦ ਲਾਲ ਲਗਾਤਾਰ। ਇਹ ਬਰਾਦਰੀ ਇੱਦਾਂ ਦੀ ਸਾਡੇ ਸਮਾਜ ਦੀ, ਖਾਸ ਕਰਕੇ ਮੈਂ ਗੁੱਜਰ ਬਰਾਦਰੀ ਦੀ ਗੱਲ ਕਰਦਾ, ਜਿਹਦੇ ਨਾਲ ਜੁੜਦੀ ਹੈ ਉਹਨੂੰ ਫਿਰ ਗਿਆਨੀ ਜੈਲ ਸਿੰਘ ਤੋਂ ਪ੍ਰੈਜ਼ੀਡੈਂਟ ਬਣਿਆ ਸਾਡੇ ਹਲਕੇ ਤੋਂ ਜਿੱਤ ਗਏ। ਆ ਹੁਣ ਚੰਦੂਮਾਜਰਾ ਸਾਹਿਬ ਸਾਡੇ ਕੋਲ ਆ ਗਏ ਨੇ, ਇਹਨਾਂ ਨੂੰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦੇ, ਮੈਂ ਉਹਨਾਂ ਚੌਧਰੀ ਪ੍ਰੇਮ ਸਿੰਘ ਚੰਦੂਮਾਜਰਾ ਬਣ ਗਿਆ। ਗੁੱਜਰਾਂ ਦੇ ਘਰ ਘਰ ਜਾ ਕੇ ਹਰੇਕ ਦੇ ਵਿਆਹ ਸ਼ਾਦੀ, ਹਰੇਕ ਦੇ ਅਫਸੋਸ ਪਹੁੰਚਦੇ ਨੇ, ਜਿੱਤਣਗੇ ਅਸੀਂ ਗਰੰਟੀ ਨਾਲ ਕਹਿੰਦੇ ਹਾਂ।
ਠੀਕ ਹੈ।
ਇਸੇ ਕਰਕੇ ਮੈਂ ਇੱਧਰ ਆ ਕੇ ਇਹਨਾਂ ਨੂੰ ਸਾਥ ਦੇਣ ਲਈ ਤਿਆਰ ਹੋਇਆ।
ਧੰਨਵਾਦ।
ਦੂਜੀ ਗੱਲ, ਪੰਜਾਬ ਜਿਹਨੂੰ ਕਿ ਨੈਸ਼ਨਲ ਪਾਰਟੀਆਂ ਪਹਿਲਾਂ ਇਗਨੋਰ ਕਰਦੀਆਂ ਰਹੀਆਂ ਨੇ, ਮੈਂ ਕਾਂਗਰਸ ਹੁੰਦਿਆਂ ਦੇਖਿਆ ਸਰਦਾਰ ਹਰਚਰਨ ਸਿੰਘ ਬਰਾੜ ਵਰਗੇ ਆਏ ਸੀ ਭਵਨ 'ਚ, ਕਮਰਿਆਂ ਤੋਂ ਕਮਰਿਆਂ ਘੁੰਮਦੇ ਟਿਕਟਾਂ ਵਾਸਤੇ, ਮੈਂ ਆਪ ਦੇਖੇ। ਉਹਦਾ ਕਲਚਰ ਹੈਗਾ ਉਹ ਠੀਕ ਨਹੀਂ ਹੈ। ਇੱਥੇ ਕੀ ਹੈ, ਮਿਲ ਲਾਂਗੇ ਸੁਖਬੀਰ ਨੂੰ ਜਿਹਨੂੰ ਮਿਲਣਾ, ਜਾ ਕੇ ਜਦ ਮਰਜ਼ੀ ਮਿਲ ਲਓ, ਔਰ ਇਹ ਹਰੇਕ ਵਰਕਰ ਨੂੰ ਜਾਣਦੇ ਨੇ। ਤਾਂ ਸਾਨੂੰ ਤਾਂ ਬਾਈ ਇਹੀ ਪਾਰਟੀ ਸੂਟ ਕਰਦੀ ਹੈ।
ਸਰ, ਵੀ ਤੁਹਾਨੂੰ ਐ ਨਹੀਂ ਲੱਗਦਾ ਕਿ ਤੁਸੀਂ ਦੇਰ ਆਏ ਦਰੁਸਤ ਆਏ ਦੀ ਵਾਲੀ ਗੱਲ ਹੋ ਗਈ ਕਿ ਤੁਸੀਂ ਬੜੀ ਦੇਰੀ ਚ ਪਹੁੰਚੇ ਜੀ ਮੇਰੇ ਖਿਆਲ ਨਾਲ?
ਦੇਰ ਦਰੁਸਤ ਦੇਰੀ ਮੈਂ ਐਕਚੁਅਲੀ ਥੋੜਾ ਇਨਐਕਟਿਵ ਹੋ ਗਿਆ ਸੀ ਵਿਚਾਲੇ, ਜਦੋਂ ਕੈਪਟਨ ਸਾਹਿਬ ਨੇ ਇਹਨਾਂ ਨੇ ਲਾਤਾ, ਫਿਰ ਸਿੱਧੀ ਜਿਹੀ ਗੱਲ ਹੈ ਅਸੀਂ ਇਨਐਕਟਿਵ ਹੋ ਗਏ ਸੀ, ਪਰ ਮੈਂ ਗਿਆ ਨਹੀਂ ਉਹਨਾਂ ਨਾਲ ਤੇ ਮੈਨੂੰ ਜਚਿਆ ਨਹੀਂ।
ਹਾਂਜੀ। ਸਰ, ਕਿੱਦਾਂ ਦੇਖ ਰਹੇ ਹੋ ਜੀ, ਕੈਂਪੇਨਿੰਗ ਚੱਲਦੀ ਪਈ ਹੈ ਤੁਹਾਡੀ, ਕਿੱਦਾਂ ਦੇਖ ਰਹੇ ਹੋ ਸਰ?
ਦੇਖੋ, ਅੱਜ ਬਲਾਚੌਰ ਦੇ ਵਿੱਚ ਜਦੋਂ ਸੁਖਬੀਰ ਜੀ ਆਏ, ਤੁਸੀਂ ਹੈਰਾਨ ਹੋਵੋਗੇ, ਚਾਲੀ ਤੋਂ ਲੈ ਕੇ ਪੰਜਾਹ ਤੱਕ ਨੌਜਵਾਨ ਵੱਡੀ ਗਿਣਤੀ।
ਮੇਰਾ ਨਾਮ ਆਰ ਪੀ ਸਿੰਘ, ਚੌਧਰੀ ਆਰ ਪੀ ਸਿੰਘ ਹੈ ਤੇ ਮੈਂ ਬਲਾਚੌਰ ਨੂੰ ਬਿਲੋਂਗ ਕਰਦਾ। ਤੇ ਮੈਂ ਪਹਿਲਾਂ ਵੀ ਅਕਾਲੀ ਦਲ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਮੈਨੂੰ ਪ੍ਰਪੋਜ਼ ਕੀਤਾ ਸੀ ਇੱਥੋਂ candidate from Akali Dal, but I refuse because I was not in the ਉਸ ਪੋਜੀਸ਼ਨ ਮੈਂ ਨਹੀਂ ਸੀਗਾ ਕਿ ਮੈਂ ਪਰਸਨਲ ਰੀਜ਼ਨਸ ਕਰਕੇ ਕੋਈ ਇਲੈਕਸ਼ਨ ਲੜ ਸਕਾਂ। ਮੈਂ ਫਿਰ ਉਹਨਾਂ ਨੂੰ ਨਾ ਕਰਤੀ ਸੀ। ਅਤੇ ਸੰਨ ਦੋ ਹਜ਼ਾਰ ਦੇ ਵਿੱਚ ਨਵਾਂਸ਼ਹਿਰ ਬਾਈ ਇਲੈਕਸ਼ਨ ਕੈਪਟਨ ਅਮਰਿੰਦਰ ਸਿੰਘ ਮੈਨੂੰ ਕਾਂਗਰਸ ਦੇ ਵਿੱਚ ਲੈ ਗਿਆ ਔਰ ਮੈਨੂੰ ਪੀ ਪੀ ਸੀ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ, ਮੈਂ ਨਿਭਾਈਆਂ। ਫਿਰ ਇਲੈਕਸ਼ਨ ਆ ਗਈ ਦੋ ਹਜ਼ਾਰ ਦੋ ਦੀ, ਮੈਨੂੰ ਉਹਨਾਂ ਨੇ ਟਿਕਟ ਬਲਾਚੌਰ ਤੋਂ ਕਰਵਾ ਦਿੱਤੀ ਸੀ, ਬਟ ਅੰਬਿਕਾ ਸੋਨੀ ਨੇ ਸ਼ਾਇਦ ਇਹ ਪਸੰਦ ਨਹੀਂ ਗੱਲ ਕੀਤੀ ਸੀ, ਉਹਨਾਂ ਆਪਣੇ ਕੈਂਪ 'ਚ ਦੇਣਾ ਚਾਹੁੰਦੀ ਸੀ ਟਿਕਟ, ਕਿਉਂਕਿ ਧੜੇਬਾਜ਼ੀਆਂ ਤਾਂ ਹੁੰਦੀਆਂ ਹੀ ਨੇ। ਅਤੇ ਫਿਰ ਦਸ ਦਿਨ ਤੋਂ ਬਾਅਦ ਟਿਕਟ ਬਦਲ ਗਈ ਸੀ। ਜਿਸ ਕੈਂਡੀਡੇਟ ਨੂੰ ਟਿਕਟ ਦਿੱਤੀ ਸੀ ਉਹ ਫਿਰ ਇੱਥੋਂ ਹਾਰ ਕੇ ਗਿਆ। ਇਸ ਦੇ ਬਾਵਜੂਦ ਵੀ ਕਿ ਸੋਨੀਆ ਗਾਂਧੀ ਆਪ ਆਈ ਸੀ ਇੱਥੇ ਇਲੈਕਸ਼ਨ ਕੈਂਪੇਨ ਦੇ ਵਿੱਚ, ਫਿਰ ਵੀ ਉਹ ਹਾਰ ਕੇ ਗਿਆ। ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਇਲੈਕਸ਼ਨ ਹੋਈ ਹੈ, ਦੋ ਹਜ਼ਾਰ ਸੱਤ 'ਚ ਹੋਈ ਹੈ, ਚੌਦਾਂ 'ਚ, ਬਾਰਾਂ 'ਚ ਹੋਈ ਹੈ, ਉੱਥੇ ਵੀ ਕਾਂਗਰਸ ਹਾਰ ਕੇ ਗਈ ਹੈ। ਦੋ ਹਜ਼ਾਰ ਚੌਦਾਂ 'ਚ ਅੰਬਿਕਾ ਸੋਨੀ ਆਪ ਆਈ ਹੈ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਲਈ, ਉਹ ਵੀ ਇੱਥੋਂ ਹਾਰ ਕੇ ਗਈ ਹੈ, ਜਿਹੜੀ ਕਿ ਕਲੇਮ ਕਰਦੀ ਸੀ। ਅਸੀਂ ਵਾਰ ਵਾਰ ਰਿਕੁਐਸਟ ਕਰ ਰਹੇ ਸੀ ਵੀ ਲੋਕਲ ਲੀਡਰ ਇਸੇ ਹਲਕੇ ਤੋਂ, ਜੋ ਪਾਰਲੀਮੈਂਟ ਹਲਕਾ ਅਨੰਦਪੁਰ ਸਾਹਿਬ ਦਾ ਹੈ, ਇੱਥੋਂ ਦਿੱਤਾ ਜਾਵੇ।
ਪਿਛਲੀ ਵਾਰ ਵੀ ਅਸੀਂ ਰਿਕੁਐਸਟ ਕੀਤੀ ਸੀ, ਬਲਕਿ ਅਸੀਂ ਜਿੰਨੀਆਂ ਵੀ ਓਬੀਸੀ ਕਾਸਟਾਂ ਸੀ, ਇਕੱਠੇ ਹੋ ਕੇ ਰਿਕੁਐਸਟ ਕੀਤੀ ਸੀ ਆਲ ਇੰਡੀਆ ਕਾਂਗਰਸ ਕਮੇਟੀ ਨੂੰ ਵੀ ਲੋਕਲ ਕੈਂਡੀਡੇਟ ਹੋਵੇ ਔਰ ਪ੍ਰੈਫਰੇਬਲੀ ਓਬੀਸੀ ਹੋਵੇ, ਉਹਨੂੰ ਟਿਕਟ ਦਿੱਤੀ ਜਾਵੇ। ਸਾਡੇ ਕੋਲ ਸੈਣੀ ਬਰਾਦਰੀ, ਗੁੱਜਰ ਬਰਾਦਰੀ ਤੇ ਹੋਰ ਬਰਾਦਰੀਆਂ ਕਾਫੀ ਸੀਗੀਆਂ, ਬਟ ਉਸ ਵਕਤ ਇਹਨਾਂ ਨੇ ਮਨੀਸ਼ ਤਿਵਾੜੀ ਨੂੰ ਦੇ ਦਿੱਤੀ। ਕਹਿੰਦੇ ਜੀ ਡਾਕਟਰ ਮਨਮੋਹਨ ਸਿੰਘ ਚਾਹੁੰਦੇ ਨੇ, ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਕਿਹਾ ਠੀਕ ਹੈ।
ਤੁਸੀਂ ਹੁਣ ਸ਼ਾਮਲ ਇਕੱਲੇ ਹੋ ਰਹੇ ਹੋ ਕਿ ਤੁਹਾਡੇ ਅੱਜ ਇਕੱਲੇ ਹੋਗੇ?
ਨਹੀਂ, ਮੈਂ ਤਾਂ ਅੱਜ ਇਕੱਲਾ ਹੀ ਹੋਵਾਂਗਾ ਪਹਿਲਾਂ, ਇਕੱਲਾ ਹੀ ਸ਼ਾਮਲ।
ਇਸ ਤੋਂ ਬਾਅਦ ਦਾ ਕੀ ਪਲਾਨ ਆ?
ਹੁਣ ਫਿਰ ਤਾਂ ਮੈਂ ਸਾਰਾ ਆਰਗੇਨਾਈਜ਼ ਕਰਾਂਗਾ, ਮੈਂ ਆਪਣਾ ਬਾਕੀ ਬੰਦਿਆਂ ਨੂੰ ਬਾਅਦ ਚ ਕਰਾਵਾਂਗਾ ਆਰਗੇਨਾਈਜ਼। ਹਾਂ,
ਤੇ ਕਿੰਨਾ ਕਿੰਨਾ ਕੁ ਡੈਂਟ ਪਾ ਦੋਗੇ ਤੁਸੀਂ ਕਾਂਗਰਸ ਨੂੰ?
ਕਾਂਗਰਸ ਤਾਂ ਨਹੀਂ ਫਿਰ ਇੱਥੋਂ ਜਿੱਤੇਗੀ, ਇਹ ਮੈਂ ਗਰੰਟੀ ਦਿੰਦਾ ਤੁਹਾਨੂੰ ਪਹਿਲੀ।
ਛੱਡਣ ਦਾ ਕਾਰਨ ਕੀ ਹੋਇਆ ਕਾਂਗਰਸ?
ਮੈਂ ਇਗਨੋਰ ਕਰ ਰਹੀ ਲੋਕਲ ਲੀਡਰਾਂ ਨੂੰ, ਲੋਕਲ ਲੀਡਰਾਂ ਨੂੰ ਸ਼ੁਰੂ ਤੋਂ ਇਗਨੋਰ ਕਰ ਰਹੀ ਹੈ। ਬਾਹਰਲੇ ਲੀਡਰਾਂ ਨੂੰ ਇੱਥੋਂ ਟਿਕਟ ਲਿਆ ਕੇ ਦਿੰਦੀ ਹੈ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਲੋਕਲ ਲੀਡਰਾਂ ਨੂੰ ਕਿਉਂ ਨਹੀਂ ਦਿੰਦੇ ਟਿਕਟ?
ਠੀਕ ਹੈ ਸਰ, thank you.
Bus main ਗੱਲ ਇਹੀ ਹੈ। Actually, I started my political career in nineteen ninety-two with Sardar Prakash Singh Badal. So in nineteen ninety-seven, he proposed my name for uh, this Vidhan Sabha election from Balachaur. But at the time, I was not ready for the election due to my personal, because the children were very small. I have to see my family first. No? So then we proposed another name, Chaudhary Nandlal. Then he was given the ticket and he became M L A for four times continuously. So then in the year two thousand, in by-election of Nawanshahr, you might remember, Captain Amarinder Singh took me to Congress, and I was inducted in P P C, executive, et cetera, and made observer for District Patiala, parliamentary, any other responsibilities. In year two thousand two, he with uh, Mister Bora was the president of Punjab Pradesh Congress. Now, uh, ਜਿਹੜਾ ਹੈਗਾ treasurer, I think, ਉਹਦਾ ਸੀ ਆਲ ਇੰਡੀਆ ਦਾ ਤੇ incharge C Punjab. So they announced my ticket from Balachaur. But Ambika Soni was not happy. So she always claimed that this area is mine area and she is close to Sonia Gandhi. So she was just for her own person, jo bhi tha. Then I said, okay. So they changed the ticket and uh, the new ticket seeker, Mister Kataria, got the ticket. Missus Sonia Gandhi herself came here in Balachaur to campaign for that candidate, but he was defeated. Again, the Congress changed the candidate next assembly.
Again, the candidate was defeated. Three times, we can say, defeated continuously. So then in year two thousand fourteen, I think, uh, that was fourteen. So Ambika Soni herself came to uh, uh, this Lok Sabha area, no? And uh, but again she was defeated. She always claims that she has this uh, Hoshiarpur, Ropar and Nawanshahr district area his own area, but uh, she ignored the local leaders always. They always uh, uh, send candidates from other areas like ਹੁਣ Singla ji ਆ ਗਏ, ਪਹਿਲਾਂ ਮਨੀਸ਼ ਤਿਵਾੜੀ ਸੀ। In last election twenty nineteen, our community, Gujar community, I belong to Gujar community, Saini community and other communities requested the High Command ਕਿ you should project a O B C candidate from this area only, because we have majority vote in this Lok Sabha area ਜੋ ਅਨੰਦਪੁਰ ਸਾਹਿਬ ਦਾ ਹੈਗਾ। But uh, they said ਕਿ with the plea of Doctor Manmohan Singh ਕਿ he wanted Manish Tiwari. They go, okay, no problem. Again now they have sent Singla, Singla, ਹੈ ਨਾ? That he is also outsider. So now we are annoyed. Enough is enough. If they are not giving any importance to the local leaders and uh, moreover the O B C leaders, I mean O B C leaders, because they have majority votes. So I decided to leave the party. And in this situation, the present situation, this country is the divisive forces, casteism, religionism is again, I think has been, matlab, we can say, uh, for the sake of votes, for the sake of votes, they were encouraging these things. I don't like it.
Okay sir.
Sukhbir Singh Badal ਜਿੰਦਾਬਾਦ। Professor Prem Singh Chandumajra ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕਿਸਾਨਾਂ ਤੇਰੀ ਜੋੜ ਪੂਰੀ ਕਹਿਣ ਰੋਕਾਂਗੇ, ਖੁਦਕੁਸ਼ੀਆਂ ਦੇ ਰਾਹੇ ਪੈਣ ਰੋਕਾਂਗੇ। ਕਿਸਾਨਾਂ ਤੇਰੀ ਜੋੜ ਪੂਰੀ ਕਹਿਣ ਰੋਕਾਂਗੇ, ਖੁਦਕੁਸ਼ੀਆਂ ਦੇ ਰਾਹੇ ਪੈਣ ਰੋਕਾਂਗੇ। ਅਸੀਂ ਨੀਚਿਆਂ ਦੇ ਮੁੱਖ ਮੋੜੇ ਗਾਲੀ ਨਾਲ ਜੀ। ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ, ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ। ਅਕਾਲੀ
ਸਾਰਿਆਂ ਨੂੰ ਬੇਨਤੀ ਆ, ਆਪਣਾ ਗੁਰਪ੍ਰੀਤ ਗੁਰਪ੍ਰੀਤ ਅੱਗੇ ਜਾ ਕੇ ਹਰਜਿੰਦਰ ਗੁਰਪਾਲ ਕੈਨੇਡਾ ਤੋਂ ਆਇਆ ਪੱਤਰਕਾਰ ਆ। ਮਿਨਿਸਟਰ ਸਾਹਿਬ ਤੇ ਗੁਰਪਾਲ ਸਾਹਿਬ, ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਹਲਕਾ ਬਲਾਚੌਰ ਦੇ ਸਾਰੇ ਵੀਰਾਂ ਦਾ। ਅੱਜ ਮੈਂ ਮਹਿਸੂਸ ਕਰ ਰਿਹਾ ਕਿ ਚੌਧਰੀ ਨੰਦ ਲਾਲ ਜੀ ਦੇ ਜਾਣ ਤੋਂ ਬਾਅਦ ਪਹਿਲੀ ਚੋਣ ਆਉਣੀ ਆ ਤੇ ਸਵਰਗਾਂ ਵਿੱਚ ਬੈਠੇ ਉਹ ਦੇਖ ਰਹੇ ਹੋਣੇ ਬਲਾਚੌਰ ਵਾਲੇ, ਅੱਜ ਤੁਸੀਂ ਕਮਾਲ ਕਰਤੇ। ਬ੍ਰਿਗੇਡੀਅਰ ਸਾਹਿਬ, ਬੇਲ ਜੀ, ਰੱਕੜ ਸਾਹਿਬ ਔਰ ਅਰਵਾਨ ਸਾਹਿਬ, ਜਿਹੜੇ ਗੱਡੀ ਤੋਂ ਇਹਨਾਂ ਤੁਰ ਕੇ ਜਾ ਰਹੇ ਨੇ ਨੌਜਵਾਨ, ਕਿਹਦਾ ਕਿਹਦਾ ਨਾਂ ਲਈਏ? ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸੁਖਬੀਰ ਜੀ ਨੂੰ ਦਵੇ ਮੈਂ ਬੇਨਤੀ ਕਰਦਾ ਸੀ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੂੰ ਕਿ ਬਲਾਚੌਰ ਦਾ ਕੋਈ ਪਿੰਡ ਐਸਾ ਨਹੀਂ ਹੈ ਜਿਹੜੇ ਪਿੰਡ ਦੇ ਵਿੱਚੋਂ ਲੋਕ ਟਰੈਕਟਰ ਲੈ ਕੇ, ਕਾਰਾਂ ਲੈ ਕੇ, ਸਕੂਟਰ ਲੈ ਕੇ ਨਾ ਆਏ ਹੋਣ। ਉਹਨਾਂ ਦਾ ਜ਼ਰੂਰ ਧੰਨਵਾਦ ਕਰ ਗੁਰੂ ਤੋਂ ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਜੀ।
ਬਲਾਚੌਰ ਬਲਾਚੌਰ ਹਲਕਾ ਨਿਵਾਸੀਓ, ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਨਾ, ਏਡੇ ਵੱਡੇ ਕਾਫਲੇ ਨਾਲ ਤੁਸੀਂ ਯਾਤਰਾ ਸ਼ਾਮਲ ਹੋਏ ਆ। ਜਦੋਂ ਮੈਂ ਆ ਰਿਹਾ ਸੀ, ਚੰਦੂਮਾਜਰਾ ਸਾਹਿਬ ਨੂੰ ਦਿਖਾ ਰਿਹਾ ਸੀ ਕਿ ਮੈਨੂੰ ਲੱਗਦਾ ਰਿਕਾਰਡ ਤੋੜ ਦਿੱਤਾ ਤੁਸੀਂ। ਆਪਾਂ ਸਾਰੇ ਜਾਣਦੇ ਹਾਂ ਜੋ ਹਾਲਾਤ ਝਾੜੂ ਵਾਲਿਆਂ ਨੇ ਬਣਾਤਾ punjab ਦਾ ਤੇ ਦਿੱਲੀ ਵਾਲੀਆਂ ਪਾਰਟੀਆਂ ਨੇ।
ਸ਼੍ਰੋਮਣੀ ਅਕਾਲੀ ਦਲ
ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ,
ਪ੍ਰੇਮ ਸਿੰਘ ਚੰਦੂਮਾਜਰਾ,
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਜੋ ਡਿਵੈਲਪਮੈਂਟ ਕਰਾਈ, ਸਾਰਾ ਕੰਮ ਰੁਕ ਗਿਆ। ਮੈਨੂੰ ਯਾਦ ਆਉਂਦੇ ਚੌਧਰੀ ਨੰਦ ਲਾਲ ਜੀ, ਜਿਨ੍ਹਾਂ ਦਾ ਬਹੁਤ ਨਜ਼ਦੀਕੀ ਰਿਸ਼ਤਾ ਮੇਰੇ ਨਾਲ ਵੀ ਸੀ ਤੇ ਵੱਡੇ ਬਾਦਲ ਸਾਹਿਬ ਨਾਲ ਵੀ ਸੀ। ਉਹਨਾਂ ਦੀ ਲਗਾਤਾਰ ਕੋਸ਼ਿਸ਼ ਰਹਿੰਦੀ ਕਿ ਮੈਂ ਆਪਣੇ ਹਲਕੇ 'ਚ, ਕੰਢੀ ਏਰੀਏ 'ਚ ਡਿਵੈਲਪਮੈਂਟ ਕਰਾਵਾਂ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਹੈ, ਜੇ ਆਪਾਂ punjab ਨੂੰ ਬਚਾਉਣਾ ਹੈ, ਆਓ ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਈਏ ਤੇ ਇੱਕ ਜੂਨ ਨੂੰ ਫੈਸਲਾ ਕਰ ਲਓ ਕਿ ਆਪਾਂ ਦਿੱਲੀ ਵਾਲੀਆਂ ਪਾਰਟੀ ਪਾਰਟੀਆਂ ਨੂੰ ਵੋਟ ਨਹੀਂ ਪਾਉਣੀ, ਆਪਾਂ ਆਪਣੀ ਖੇਤਰੀ ਪਾਰਟੀ ਨੂੰ ਵੋਟ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰਕੇ ਕਿਰਪਾ ਕਰਕੇ ਕੋਈ ਵੀ ਡਿਸਪਲਿਨ ਭੰਗ ਨਾ ਕਰੇ। ਪਲੀਜ਼ ਕੋਈ ਵੀ ਡਿਸਪਲਿਨ ਭੰਗ ਨਾ ਕਰਿਓ। ਟਰੈਕਟਰ ਜਿੰਨੇ ਵੀ ਆ ਸਾਰੇ ਟਰੈਕਟਰ ਪਲੀਜ਼ ਪ੍ਰਧਾਨ ਜੀ ਦੀ ਗੱਡੀ ਦੇ ਅੱਗੇ ਨਹੀਂ ਕੱਢਣਾ। ਬਿਲਕੁਲ ਬਰਾਬਰ ਪਿੱਛੇ ਲੱਗ ਕੇ ਸਾਰੇ ਨੇ ਚੱਲਣਾ ਤੇ ਬਾਈਕ ਸਾਰੇ ਪ੍ਰਧਾਨ ਜੀ ਦੀ ਗੱਡੀ ਦੇ ਅੱਗੇ ਚੱਲਣੇ ਆ। ਕੈਂਟਰ ਦੇ ਔਰ ਪ੍ਰਧਾਨ ਜੀ ਦੀ ਗੱਡੀ ਦੇ ਵਿਚਕਾਰ ਹਨੀ ਸਾਰੇ ਮੋਟਰਸਾਈਕਲ ਚਲਾਉਣੇ ਆ ਬਈ। ਜਿੰਨੇ ਬਾਈਕ ਆ ਉਹ ਕੈਂਟਰ ਔਰ ਪ੍ਰਧਾਨ ਜੀ ਦੀ ਗੱਡੀ ਦੇ ਵਿਚਕਾਰ ਤੇ ਜਿਹੜੇ ਟਰੈਕਟਰ ਆ ਪ੍ਰਧਾਨ ਜੀ ਦੀ ਗੱਡੀ ਦੇ ਬਰਾਬਰ ਚੱਲਣਗੇ ਪਿੱਛੇ, ਅੱਗੇ ਨਹੀਂ।
ਕਿਸਾਨਾਂ ਤੇਰੀ ਜੋੜ ਪੂਰੀ ਪੈਣ ਰੋਕਾਂਗੇ, ਖੁਦਕੁਸ਼ੀਆਂ ਦੇ ਰਾਹੇ ਪੈਣ ਰੋਕਾਂਗੇ। ਕਿਸਾਨਾਂ ਤੇਰੀ ਜੋੜ ਪੂਰੀ ਪੈਣ ਰੋਕਾਂਗੇ, ਖੁਦਕੁਸ਼ੀਆਂ ਦੇ ਰਾਹੇ ਪੈਣ ਰੋਕਾਂਗੇ। ਅਸੀਂ ਨੀਚਿਆਂ ਦੇ ਮੁੱਖ ਮੋੜੇ ਅਕਾਲੀ ਦਲ ਦੀ। ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ, ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ, ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ।
ਸਾਰਿਆਂ ਨੂੰ ਬੇਨਤੀ ਆ, ਆਪਣਾ ਗੁਰਪ੍ਰੀਤ ਗੁਰਪ੍ਰੀਤ ਅੱਗੇ ਜਾ ਕੇ ਹਰਜਿੰਦਰ ਗੁਰਪਾਲ ਕੈਨੇਡਾ ਤੋਂ ਆਇਆ ਪੱਤਰਕਾਰ ਆ। ਪ੍ਰੋਫੈਸਰ ਸਾਹਿਬ ਤੇ ਗੁਰਪ੍ਰੀਤ ਸਾਹਿਬ, ਬਹੁਤ ਬਹੁਤ।